ਪਹਿਲਾਂ ਤੇ ਸਾਰਿਆਂ ਨੂੰ ਜੀ ਚੰਡੀਗੜ੍ਹ ਦੇ ਸਾਰੇ মিডিਆ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਨਮਸਕਾਰ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਇਓ ਤੁਹਾਡਾ ਬਹੁਤ ਹੀ ਧੰਨਵਾਦ ਤੁਹਾਨੂੰ ਸਭ ਨੂੰ ਪਤਾ ਹੈ ਕਿ ਅੱਜ ਅੱਜ ਦੇ ਦੌਰ ਦੇ ਵਿੱਚ ਕਿੰਨੀ ਮਹਗਾਈ ਹੈ ਕਿੰਨਾ ਪੈਟਰੋਲ ਮਹਿੰਗਾ ਹੈ ਕਿੰਨਾ ਡੀਜ਼ਲ ਮਹਿੰਗਾ ਹੈ ਕਿੰਨੀਆਂ ਸਬਜ਼ੀਆਂ ਮਹਿੰਗੀਆਂ ਹੈ ਖਾਨ ਪੀਣ ਲਈ ਜੀਣ ਵਾਸਤੇ ਬੰਦੇ ਦੇ ਜਿਹੜੀ ਕੋਈ ਚੀਜ਼ ਚਾਹੀਦੀ ਹੈ ਹਰ ਇੱਕ ਲੱਕ ਤੋੜ ਜਿਹੜੀ ਮਗਾਈ ਹੋਈ ਆ ਗਰੀਬ ਦੀ ਬਹੁਤ ਬੁਰੀ ਹਾਲ ਐ ਇਸ ਦੇਸ਼ ਦੇ ਵਿੱਚ ਭੱਤ ਦੇ ਵਿੱਚ ਅੱਜ ਤੁਸੀਂ ਸਾਰਿਆਂ ਨੇ ਇੱਕ ਖਬਰ ਪੜ੍ਹੀ ਐ ਕਿ ਬੀਜੇਪੀ ਪੰਜਾਬ ਦੇ ਵਿੱਚ 10 ਲੱਖ ਰਾਸ਼ਨ ਕਾਰਡ ਜਿਹੜਾ ਉਹ ਬਹਾਨਾ ਬਣਾ ਕੇ ਜਿਹੜਾ ਉਹ ਪੰਜਾਬ ਚੋਂ ਕੱਟਣਾ ਚਾਹੁੰਦੀ ਹੈ। ਉਹ ਗਰੀਬਾਂ ਦੇ ਪੇਟ ਦੇ ਉੱਤੇ ਜਿਹੜੀ ਆ ਜਿਹੜਾ ਉਹਨਾਂ ਨੂੰ ਫ੍ਰੀ ਰਾਸ਼ਨ ਮਿਲਦਾ ਵਿਚਾਰਿਆਂ ਨੂੰ ਉਹਨਾਂ ਤੇ ਇੱਕ ਬਹੁਤ ਵੱਡੀ ਉਹ ਜਿਹੜੀ ਧੱਕੇਸ਼ਾਹੀ ਜਾਂ ਕਹਿ ਲਓ ਲਤਬਾਦਨਾ ਚਾਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਾਜਪਾ ਦੇ ਇਸ ਦੇਸ਼ ਦੇ ਵਿੱਚ ਹਰ ਸਿਆਸੀ ਪੰਥ ਦੇ ਉੱਤੇ ਦੋਰੇ ਮਾਪਦੰਦ ਨੇ ਜਿੱਥੇ ਉਹਨਾਂ ਦੀਆਂ ਸਰਕਾਰਾਂ ਉੱਥੇ ਉਹੋ ਤਰ੍ਹਾਂ ਹੱਦੀਂ ਚੀਜ਼ਾਂ ਨੂੰ ਲੈਂਦੇ ਆ ਜਿੱਥੇ ਉਹਨਾਂ ਦੇ ਵੱਧਦੀ ਪਾਰਟੀਆਂ ਦੀਆਂ ਸਰਕਾਰਾਂ ਉੱਥੇ ਖੱਦ ਤਰ੍ਹਾਂ ਦਾ ਧੱਕਾ ਕਰਦੇ ਆ ਵਿਤਕਰਾ ਕਰਦੇ ਆ ਖਾਸ ਤੌਰ ਤੇ ਸਾਡੇ ਨਾਲ ਪੰਜਾਬ ਦੇ ਵਿੱਚ ਉਹ ਅੱਜ ਜਿਹੜੀ ਨਿਊਜ਼ ਆਈ ਹੈ ਇਹ ਨਿਊਜ਼ ਪੰਜਾਬ ਦੇ ਵਿੱਚ ਗਰੀਬ ਲੋਕਾਂ ਦੇ ਰਾਸ਼ਨ卡 ਕੱਟਨੇ ਜਿਨ੍ਹਾਂ ਨੂੰ ਫ੍ਰੀ ਰਾਸ਼ਨ ਮਿਲਦਾ ਸੀਗਾ ਉਹਦੇ ਬਹਾਨਾ ਕੀ ਬਣਾਇਆ ਜਾ ਰਿਹਾ ਕਿ ਉਹ ਨਾ ਕੋ ਛੋਟੀ ਗੱਡੀ ਹੈ ਜੀ ਉਹਨਾਂ ਦੀਆਂ ਟੈਕਸ ਰਿਟਰਨਾਂ ਦੇਖੀਆਂ ਜੀ ਉਹਨਾਂ ਕੋ ਕੋ ਖੇਤ ਹੈ ਜੀ ਇਸ ਕਰਕੇ ਉਹ ਬੰਦਾ ਜਿਹੜਾ ਇਹਦਾ ਹੱਕ ਦੀ ਉਹਨਾਂ ਦਾ ਬਣਦਾ ਸੋ ਐਸ ਵੇਲੇ ਐਸ ਸਮੇਂ ਤੇ ਤੁਸੀਂ ਗਰੀਬਾਂ ਨਾਲ ਬੀਜੇਪੀ ਅੱਦਾ ਦੀ ਮਾਰ ਕਰਦੀ ਹੈ ਇਦਾਂ ਦਾ ਧੱਕਾ ਕਰੀ ਆ ਇਹ ਬਹੁਤ ਹੀ ਜਿਹੜਾ ਨਿੰਦਨਯੋਗ ਹੈ ਸਾਡੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਚੀਜ਼ ਦੀ ਨਿੰਦਾ ਕਰਦੇ ਹਾਂ ਔਰ ਇਹ ਜਿਹੜਾ 10 ਲੱਖ ਗਰੀਬ ਲੋਕਾਂ ਦੇ ਜਿਹੜੇ ਕਾਰਡ ਕੱਟੇ ਜਾ ਰਹੇ ਆ ਇਹ ਸਦਾ ਬਹਾਨਾ ਇਸ ਬਹਾਨੇ ਦੇ ਰਾਹੀਂ ਉਹ ਪੰਜਾਬ ਸਰਕਾਰ ਨੂੰ ਜਿਹੜਾ ਕਮਜ਼ੋਰ ਕਰਨਾ ਚਾਹੁੰਦੇ ਆ ਪੰਜਾਬ ਸਰਕਾਰ ਦੇ ਅੰਗੇਸ਼ਟ ਲੋਕਾਂ ਦੀ ਰਾਏ ਬਣੇ ਉਹ ਚਾਹੁੰਦੇ ਆ ਇਸ ਕਰਕੇ ਅਸੀਂ ਇਸ ਫੈਸਲੇ ਦੀ ਜਿਹੜੀ ਹੈ ਉਹ ਨਿੰਦਾ ਕਰਦੇ ਆ ਅਸੀਂ ਇਹ ਮੰਗ ਕਰਦੇ ਆ ਕਿ ਜਿਹੜੇ ਇਹ ਕਾਰਡ ਕੱਟਣ ਵਾਲਾ ਉਹਨਾਂ ਨੇ ਫੈਸਲਾ ਅੱਜ ਭੇਜਿਆ ਇਹਨੂੰ ਵਾਪਸ ਲੈਣਾ ਚਾਹੀਦਾ ਅਸੀਂ ਤਾਂ ਪਹਿਲਾਂ ਹੀ ਆਲਰੇਡੀ ਪੰਜਾਬ ਸਰਕਾਰ ਜਿਹੜੀ ਹੈ ਹਰ ਹਿੱਲਾ ਕਰਦੀ ਆ ਕਿ ਗਰੀਬ ਜਿਹੜਾ ਬਹੁਤ ਮੁਸ਼ਕਲ ਦੇ ਨਾਲ ਆਪਣਾ ਪੇਟ ਪਾ ਲਿਆ ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਜਾਵੇ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਪਹਿਲਾਂ ਕਾਰਡ ਕੱਤੇ ਗਏ ਸੀਗੇ ਸਾਡੀ ਸਰਕਾਰ ਉਹ ਕਾਰਡ ਪੜਾ ਗਈ ਹੈ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ ਤੇ ਇਹਨਾਂ ਦੇ ਇੱਕ ਨਵਾਂ ਫਰਮਾਨ ਜਿਹੜਾ ਅੱਜ ਜਾਰੀ ਕਰ ਦਿੱਤਾ ਇੱਕ ਦੇ ਮੈਂ ਤੁਹਾਡੇ ਅੱਗੇ ਇਹ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਸੀਗਾ ਕਿ ਉਹ ਆਪਣਾ ਇਹ ਜਿਹੜਾ ਫੈਸਲਾ ਇਹ ਜਿਹੜਾ ਸਾਡੇ ਤੇ ਪੰਜਾਬ ਤੇ ਠੋਸ ਰਹੇ ਇਹ ਉਹਨਾਂ ਨੂੰ ਵਾਪਸ ਲਾਉਣਾ ਚਾਹੀਦਾ ਔਰ ਮੈਂ ਦੇਖਿਆ ਮੈਂ ਦੇਖ ਰਿਹਾ ਹੀਗਾ ਸਵੇਰੇ ਇਹ ਦੇਸ਼ ਚੋਦ ਕਿਤੇ ਵੀ ਇਹ ਫਰਮਾਨ ਜਾਰੀ ਨਹੀਂ ਹੋਇਆ ਇਹ ਕੱਲੇ ਪੰਜਾਬ ਚ ਫਰਮਾਨ ਜਾਰੀ ਕਰਤਾ ਕਿ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਵੱਲ ਜਿਹੜਾ ਕਮਜ਼ੋਰ ਕੀਤਾ ਜਾਵੇ ਉਹਦੇ ਵਿਰੋਧ ਲੋਕਾਂ ਦਾ ਜੋ ਜਿਹੜਾ ਉਹਨੂੰ ਛਾਲਿਆ ਜਾਵੇ ਇਸ ਕਰਕੇ ਇਹ ਉਹਨਾਂ ਦੀ ਇੱਕ ਘੱਟਿਆ ਹੱਥ ਕੰਡਾ ਹੈ ਜਿਹੜਾ ਅਸੀਂ ਪੰਜਾਬ ਦੇ ਵਿੱਚ ਜਿਹੜਾ ਉਹ ਨਹੀਂ ਚੱਲਣ ਦਿਆਗੇ ਦੂਜਾ ਤੁਸੀਂ ਦੇਖਿਆ ਹੋਣਾ ਕਿ ਪਿਛਲੇ ਦਿਨਾਂ ਤੋਂ ਕੁਝ ਦਿਨਾਂ ਤੋਂ ਪੰਜਾਬ ਦੇ ਵਿੱਚ ਭਾਜਪਾ ਦੇ ਵਰਕਰ ਜਿਹੜੇ ਉਹ ਵੱਖ-ਵੱਖ ਥਾਵਾਂ ਦੇ ਉੱਤੇ ਕੈਂਪ ਲਾਵੇ ਉਹ ਕੈਂਪਾਂ ਦੇ ਲਈ ਲੋਕਾਂ ਦੇ ਕੋਲੋਂ ਲੋਕਾਂ ਫਾਰਮ ਭਰਵਾ ਕੇ ਉਹਨਾਂ ਕੋਲੋਂ ਬੈਂਕਾਂ ਦੀ ਜਾਣਕਾਰੀ ਉਹਨਾਂ ਕੋਲੋਂ ਉਹਨਾਂ ਦੇ ਘਰ ਦੀ ਜਾਣਕਾਰੀ ਉਨ੍ਹਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਉਨ੍ਹਾਂ ਦੇ ਆਧਾਰ ਕਾਰਡ ਦੀ ਜਾਣਕਾਰੀ ਜਿਹੜੀ ਹੈ ਉਹ ਲੈ ਰਹੇ ਆ ਉਹ ਬਹੁਤ ਹੀ ਗਲਤ ਇੱਕ ਜਿਹੜਾ ਕੰਮ ਹੈ ਪੰਜਾਬ ਦੇ ਵਿੱਚ ਹੋ ਰਿਹਾ ਹੈ ਬਹੁਤ ਹੀ ਗਲਤ ਕੰਮ ਹੈ ਕਿਉਂਕਿ ਜੇ ਕੇਂਦਰ ਸਰਕਾਰ ਦੀ ਕੋਈ ਵੀ ਸਕੀਮ ਹੈ ਕੇਂਦਰ ਸਰਕਾਰ ਦੇ ਕੋਈ ਆਪਣੇ ਦੇਸ਼ ਦੇ ਲੋਕਾਂ ਨੂੰ ਕੋਈ ਰਾਹਤ ਦੇਣੀ ਹੈ ਕੋਈ ਸਕੀਮ ਲਾਗੂ ਕਰਨੀ ਹੈ ਉਹ ਥਰੂ ਉਸ ਸੂਬੇ ਦੀ ਸਰਕਾਰ ਦੇ ਥਰੂ ਹੋਣੀ ਚਾਹੀਦੀ ਹੈ ਨਾ ਕਿ ਬੀਜੇਪੀ ਦੇ ਜਿਹੜੇ ਬੰਦੇ ਆ ਬੀਜੇਪੀ ਦੇ ਬੰਦੇ ਕੈਂਪ ਲਾ ਕੇ ਜਿਹੜਾ ਉਹ ਪੰਜਾਬ ਦੇ ਵਿੱਚ ਇਦਾਂ ਦੇ ਫਾਰਮ ਭਰ ਕੇ ਤੁਹਾਨੂੰ ਆ ਲੈ ਦਾਂਗੇ ਜੀ ਤੁਹਾਨੂੰ ਆ ਲੈ ਦਾਂਗੇ ਜੀ ਬੀਜੇਪੀ ਆ ਕਰਦੀ ਆ ਜੀ ਬੀਜੇਪੀ ਉਹ ਕਰਦੀ ਆ ਇਹ ਸਦਾ ਇੱਕ ਜਿਹੜਾ ਝੂਠ ਦਾ ਪਲੰਦਾ ਔਰ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਾਡੇ ਕੋਲ ਕਿ ਜਿਹੜੀ ਲੋਕਾਂ ਕੋ ਫਿੰਗਰਪ੍ਰਿੰਟ ਲੋਕਾਂ ਕੋ ਅੰਗੂਠੇ ਲਵਾ ਕੇ ਲੋਕਾਂ ਦੀ ਜਾਣਕਾਰੀ ਲਈ ਗਈ ਬਹੁਤ ਸਾਰੇ ਥਾਵਾਂ ਤੇ ਲੋਕਾਂ ਨੇ ਬਤਾਇਆ ਨੇ ਕਿ ਆ ਜੀ ਬਾਅਦ ਦੇ ਵਿੱਚ ਸਾਡਾ ਬੈਂਕਾਂ ਦੇ ਵਿੱਚ ਸਾਡਾ ਦੂਜੀਆਂ ਥਾਵਾਂ ਦੇ ਉੱਤੇ ਜਿਹੜੀ ਸਾਨੂੰ ਸਮੱਸਿਆ ਆਈ ਹੈ ਇਸ ਕਰਕੇ ਇਹ ਜਿਹੜਾ ਕੰਮ ਉਹ ਕਰਦੇ ਇਸ ਕੰਮ ਨੂੰ ਅਸੀਂ ਬੋਲੇ ਜਿਹੜਾ ਬੰਦ ਵੀ ਕਰਦੇ ਨਿੰਦਾ ਵੀ ਕਰਦੇ ਉਹ ਲੋਕਾਂ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਥਰੂ ਕਿਉਂਕਿ ਮੀਡੀਆ ਜਿਹੜਾ ਹਰ ਘਰ ਦੇ ਵਿੱਚ ਜਾਂਦਾ ਤੁਹਾਡੇ ਥਰੂ ਮੈਂ ਪੰਜਾਬੀਆਂ ਨੂੰ ਕਹਿਣਾ ਚਾਹੁੰਦਾ ਕਿ ਇਹਨਾਂ ਬੀਜੇਪੀ ਵਾਲੇ ਚੋਹ ਦੇ ਚੱਕਿਆਂ ਤੋਂ ਬਚ ਕੇ ਰਹਿਣਾ ਇਹ ਜਿਹੜੇ ਲੋਕਲ ਲੈਵਲ ਦੇ ਉੱਤੇ ਜਿਹੜੇ ਬੰਦੇ ਕੈਂਪ ਲਾਦੇ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕੋਈ ਕੇਂਦਰ ਸਰਕਾਰ ਦੀ ਸਕੀਮ ਹੈ ਤਾਂ ਉਹ ਪੰਜਾਬ ਸਰਕਾਰ ਦੇ ਥਰੂ ਹੋਣ ਪੰਜਾਬ ਸਰਕਾਰ ਨੂੰ ਕਹਿਣ ਕਿ ਆ ਸਾਡੀ ਸਕੀਮ ਲਾਗੂ ਕਰੋ ਇਹ ਕੋਈ ਅਧਿਕਾਰ ਨਹੀਂ ਕਿ ਕੋਈ ਪਾਰਟੀ ਦਾ ਵਰਕਰ ਜਾ ਕੇ ਜਿਹੜਾ ਉਹ ਉਹ ਲਾਗੂ ਕਰਦਾ ਫਿਰੇ ਇਹ ਇਹ ਮੈਂ ਤੁਹਾਨੂੰ ਜਿਹੜਾ ਉਹ ਕਿਹੜਾ ਚਾਹੁੰਦਾ ਸੀਗਾ ਉਹ ਅੱਜ ਇੱਕ ਜਿਹੜੀ ਹੋਰ ਨਿਊਜ਼ ਵੀ ਤੁਸੀਂ ਦੇਖੀ ਕਿ ਇੱਕ ਕਾਨੂੰਨ ਜਿਹੜਾ ਇਹ ਉਹ ਬੀਜਪੀ ਕੇਂਦਰ ਸਰਕਾਰ ਜਿਹੜੀ ਲੈ ਕੇ ਆ ਰਹੀ ਹੈ ਕਿ ਮੰਤਰੀ ਪ੍ਰਧਾਨ ਮੰਤਰੀ ਮੁੱਖ ਮੰਤਰੀ ਜੋ ਵੀ ਹੈ ਕਿ ਜਿਹੜਾ 3 ਮਹੀਨੇ ਉਹ ਜੇਲ੍ਹ ਦੇ ਵਿੱਚ ਜਾਂ ਇੱਕ ਮਹੀਨਾ ਜੇਲ੍ਹ ਦੇ ਵਿੱਚ ਰਹਿੰਦਾ ਤੇ ਬਾਅਦ ਦੇ ਵਿੱਚ ਉਹਨੂੰ ਕੁਰਸੀ ਤੋਂ ਜਿਹੜਾ ਢਾ ਦਿੱਤਾ ਜਾਂਦਾ ਇਹ ਵੀ ਆਪਣੇ ਵਿਰੋਧੀਆਂ ਨੂੰ ਕੁੱਤਿਆਂ ਵਾਸਤੇ ਬੀਜੇਪੀ ਦੀ ਇੱਕ ਬਹੁਤ ਵੱਡੀ ਚਾਲ ਹੈ ਉਹਦੀ ਇੱਕ ਮੈਂ ਮਿਸਾਲ ਤੁਹਾਨੂੰ ਦੇਣੀ ਚਾਹੁੰਦਾ ਕਿ ਸਾਡੀ ਪਾਰਟੀ ਦੇ ਸੀਨੀਅਰ ਲੀਡਰ ਸਾਡੀ ਪਾਰਟੀ ਦੇ ਇੱਕ ਵੱਡੇ ਆਗੂ ਸਤਿੰਦਰ ਜੈਨ ਨੂੰ 2 ਸਾਲ ਜੇਲ੍ਹ ਦੇ ਵਿੱਚ ਰੱਖਿਆ ਉਹ 2 ਸਾਲ ਬਾਅਦ ਢੋੜਾ ਕੇ ਸੀਬੀਆਈ ਨੇ ਕਹਿਤਾ ਜੀ ਉਹਨਾਂ ਦੇ ਖਿਲਾਫ ਤਾਂ ਕੋਈ ਸਬੂਤ ਹੀ ਨਹੀਂ ਉਹਨਾਂ ਦਾ ਕੇਸ ਮਤਲਬ ਆਪਸੋ ਹੋ ਗਿਆ ਦੱਸੋ 2 ਸਾਲ ਸਤਿੰਦਰ ਜੈਨ ਜੀ ਨੂੰ ਕਿਉਂ ਰੱਖਿਆ ਗਿਆ ਜੇਲ੍ਹ ਦੇ ਵਿੱਚ ਜੇ ਉਹਨਾਂ ਦਾ ਕੋਈ ਸਬੂਤ ਨਹੀਂ ਸੀ ਕਿਹੜੀ ਗੱਲੋਂ ਰੱਖਿਆ ਗਿਆ ਸੋ ਇਦਾਂ ਦੇ ਕਾਨੂੰਨ ਬਣਾ ਕੇ ਕੇਂਦਰ ਸਰਕਾਰ ਭਾਜਪੀ ਬੋਦੀ ਅਮਦ ਸ਼ਾ ਉਹ ਹਰ ਆਪਣੇ ਵਿਰੋਧੀ ਨੂੰ ਕੇ ਨਾ ਕੇ ਬੰਨੇ ਜੇਲ੍ਹ ਚ ਡਾਲ ਕੇ ਜੇਲ੍ਹ ਚ ਸੁੱਟ ਕੇ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਤੇ ਉਹ ਉਹਨਾਂ ਦੇ ਕੋਲ ਜੇ ਸ ਵੀ ਉਹ ਅਹੁਦੇ ਤੇ ਕੋ ਮੰਤਰੀ ਆ ਮੁੱਖ ਮੰਤਰੀ ਆ ਉਨ ਦਾ ਉਧਾ ਜਿਹੜਾ ਖੋਣਾ ਚਾਹੁੰਦੇ ਐ ਸੋ ਇਹ ਜਿਹੜਾ ਕਾਨੂੰਨ ਆ ਰਿਹਾ ਇਸ ਕਾਨੂੰਨ ਦੀ ਵੀ ਅਸੀਂ ਮੱਲਾ ਕੋਰ ਨਿੰਦਾ ਕਰਦੇ ਔਰ ਇਹ ਤਾਨਾਸ਼ਾਈ ਵਾਲੇ ਪਾਸੇ ਮਤਲਬ ਭਾਜਪੀ ਇੱਕ ਤਾਨਾਸ਼ਾਈ ਵਾਲੇ ਪਾਸੇ ਵੱਧ ਰਹੀ ਹੈ ਕਿ ਦੇਸ਼ ਦੇ ਅੰਦਰ ਕਿਸੇ ਨੂੰ ਵੀ ਆਪਣੇ ਖਿਲਾਫ ਜਿਹੜਾ ਬੋਲਣ ਦੀ ਦੇਣਾ ਕਿਸੇ ਵੀ ਆਪਣੇ ਵਿਰੋਧੀ ਨੂੰ ਹਰ ਤਰ੍ਹਾਂ ਕੁਚਲ ਦਿਓ ਚਾਹੇ ਉਹ ਮੁੱਖ ਮੰਤਰੀ ਆ ਚਾਹੇ ਉਹ ਮੰਤਰੀ ਐ ਸੋ ਇਸ ਕਾਨੂੰਨ ਦੀ ਅਸੀਂ ਜਿਹੜਾ ਲੋਕ ਸਭਾ ਚ ਲੈ ਕੇ ਆਏ ਉਹਦੀ ਅਸੀਂ ਨਿੰਦਾ ਕਰਦੇ ਆਂ ਮੈਂ ਇਹ ਦੋ ਤਿੰਨ ਪੁਆਇੰਟ ਜਿਹੜੇ ਆ ਤੁਹਾਡੇ ਨਾਲ ਸਾਂਝੇ ਕਰਨੇ ਚਾਹੁੰਦਾ ਹਾਂ ਤੁਹਾਡੇ ਵਾਂਗ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਜਿਹੜਾ ਉਹ ਦੱਸਣਾ ਚਾਹੁੰਦਾ ਸੀਗਾ ਜੇ ਕੋਈ ਤੁਹਾਡਾ ਸਵਾਲ ਹੈ ਉਹਦੇ ਤੇ ਤੁਸੀਂ ਕਰ ਸਕਦੇ ਹਾਲੀਆ ਸਾਬ ਬੀਜਪੀ ਤੁਹਾਡੀ ਇਹ ਕੈਂਪ ਬੰਦ ਕਰਨ ਦੇ ਮਸਲੇ 'ਚ ਵਰਰ ਪ੍ਰੈਸ ਕਹਿ ਰਿਹਾ ਕਿ ਆਈਏ ਅਸ਼ੁਰੀ ਕਰਮਾ ਗਏ ਉਹਨਾਂ ਦੇ ਨਾਲ ਬੱਫਰ ਗਿਆ ਉਹ ਕਹਿੰਦੇ ਆ ਕਿ ਕੈਂਪ ਬੰਦ ਕਰਾਇਆ ਜਾ ਰਿਹਾ ਲੋਕਾਂ ਨੂੰ ਸੁਲਝੇ ਰਿਹਾ ਔਰ ਉਹਨਾਂ ਦੇ ਲੀਡਰ ਨੂੰ ਗ੍ਰੁੱਪ ਕਰ ਦਿੱਤਾ ਜਾ ਰਿਹਾ ਅੱਛੜੀ ਸ਼ਰਮਾ ਜੀ ਬੀਜੇਪੀ ਦੇ ਕਾਗਜ਼ਗਾਰੀ ਪ੍ਰਧਾਨ ਨੇ ਪੰਜਾਬ ਦੇ ਉਹ ਪੰਜਾਬ ਦੇ ਲੋਕਾਂ ਨੂੰ ਇਹ ਦੱਸਣ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਸਟੇਟ ਗਵਰਨਮੈਂਟਾਂ ਦੇ ਵਾਈ ਲਾਗੂ ਹੁੰਦੀਆਂ ਜਾਂ ਪਾਰਟੀਆਂ ਦੇ ਵਾਈ ਲਾਗੂ ਹੁੰਦੀਆਂ ਉਹਨਾਂ ਦੇ ਬੰਦੇ ਗਲਤ ਕੰਮ ਕਰਦੇ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਨੇ ਐਮਐਲਏ ਨੇ ਸਾਡੇ ਨਾਲ ਕਿ ਜਿਹੜੀਆਂ ਕੇਂਦਰ ਦੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀ ਸਕੀਮ ਉਹ ਥਰੂ ਸਟੇਟ ਗਵਰਨਮੈਂਟ ਆਉਂਦੀ ਹੈ ਚਾਹੇ ਹਰਿਆਣਾ ਪੰਜਾਬ ਮਾਝੇਲ ਕੋਈ ਵੀ ਹੈ ਉਹ ਪਾਰਟੀ ਬਰਕਰਾਰ ਦੇ ਥੂ ਦੀ ਆਉਂਦੀ ਸਾਬ ਜਿਹੜੀ ਵੀ ਕੋਈ ਕੇਂਦਰ ਦੀ ਪਾਲਿਸੀ ਆ ਸਾਨੂੰ ਉਹ ਸੂਲਤ ਦੇਣਾ ਚਾਹੁੰਦੇ ਆ ਪੰਜਾਬ ਦੇ ਲੋਕਾਂ ਨੂੰ ਦੇਣਾ ਚਾਹੁੰਦੇ ਆ ਜਿੰਨੂੰ ਵੀ ਦੇਣਾ ਚਾਹੁੰਦੇ ਆ ਉਹ ਸਟੇਟ ਗਵਰਨਰ ਦੇ ਥਰੂ ਲੈ ਕੇ ਆਉਣ ਨਾ ਕਿ ਉਹਨਾਂ ਦੇ ਵਰਕਰ ਧਾਕੇ ਕੈਂਪ ਲਾ ਕੇ ਲੋਕਾਂ ਕੋ ਬੈਂਕਾਂ ਦੀ ਜਾਣਕਾਰੀ ਲੈ ਰਿਹਾ ਲੋਕਾਂ ਕੋ ਆਧਾਰ ਕਾਰਡ ਦੀ ਜਾਣਕਾਰੀ ਲੈ ਰਿਹਾ ਬਿਲਕੁਲ ਗਲਤ ਕੰਮ ਕਰ ਰਿਹਾ ਇਹ ਗੈਰ ਕਾਨੂੰਨੀ ਕੰਮ ਹੈ ਜਿਹੜਾ ਔਕਾਤ ਮੈਂ ਪਹਿਲਾ ਪਹਿਲਾ ਪੰਜਾਬ ਦਾ ਲੀਡਰ ਵੇਖਿਆ ਮੇਰੀ ਗੱਲ ਧਿਆਨ ਨਾਲ ਸੁਣਿਓ ਮੈਂ ਪੰਜਾਬ ਦਾ ਪਹਿਲਾ ਲੀਡਰ ਸੁਨੀਲ ਜਾਖੜ ਮੈਂ ਵੀ ਉਹ ਇੰਟਰਵਿਊ ਸੁਣੀ ਜਿਹੜੀ ਇਹ ਗੱਲ ਕਰਨ ਰਿਹਾ ਮੈਂ ਪਹਿਲਾ ਉਹ ਲੀਡਰ ਵੇਖਿਆ ਜਿਹੜਾ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਕਦੀ ਨਹੀਂ ਹੋਉਂਦਾ ਜਿੰਨੂੰ ਹਮੇਸ਼ਾ ਕਾਲੀ ਦਲ ਦੀ ਚਿੰਤਾ ਰਹਿੰਦੀ ਹੈ ਕਿ ਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਉਹ ਜਾਖੜ ਸਾਹਿਬ ਤੁਹਾਨੂੰ ਪ੍ਰਧਾਨ ਬਣਾਇਆ ਭਾਜੀਪੀ ਵਾਲਿਆਂ ਨੇ ਕਦੀ ਆਪਣੇ ਮੂੰਹੋਂ ਇਹ ਵੀ ਕਿਹਾ ਕਰੋ ਕਿ ਪੰਜਾਬ ਚ ਭਾਜੀਪੀ ਮਜ਼ਬੂਤ ਹੋਣੀ ਚਾਹੀਦੀ ਹੈ ਉਹ ਕਿ ਉਹ ਨਾਲ ਜੀ ਕਾਲੀਦਾਲ ਮਜਬੂਤ ਹੋਣਾ ਚਾਹੀਦਾ ਇਹਦੇ ਉਹਨਾਂ ਦੀ ਪੋਲੀਟਿਕਲ ਸੋਚ ਦਾ ਜਨਾਜਾ ਕਿ ਉਹ ਆ ਕਿਸ ਪਾਰਟੀ ਦੇ ਪ੍ਰਧਾਨ ਨੇ ਤੇ ਮਜਬੂਤੀ ਕਿਸ ਪਾਰਟੀ ਦੀ ਮੰਗਦੇ ਸਾਹਿਬ ਜੀ ਤੁਸੀਂ ਲੋਕਤ ਪਰ ਤੇ ਆ ਕਿ ਕਿ ਉਹਨਾਂ ਦੇ ਫਿਰਵਾਣਾਂ ਦੇ ਉੱਤੇ ਕੀ ਕੱਜ ਕਰਨਾ ਚਾਹੀਦਾ ਪਰ ਇਹ ਤਾਂ ਪੀਐਮ ਦਾ ਇਹ ਤਾਂ ਸੱਤਾ ਤੇ ਕੀ ਵੀ ਚੱਲ ਲੱਗੂਗਾ ਨਾ ਇਹ ਇਹ ਤਾਂ ਕਹਿਨੂ ਆ ਨਾ ਅਸਲ ਵਿੱਚ ਪੀਐਮ ਤਾਂ ਬੈਠੇ ਮੋਦੀ ਜੀ ਇਹ ਕਹਿਨੂ ਆ ਬਾ ਲਾਗੂ ਹੋਦੀਆਂ ਦੇ ਹੋਊਗਾ ਇਹ ਕਹਿਨੂ ਆ ਲਾਗੂ ਜਦੋਂ ਉਗਾਏ ਬਰੋਧੀਆਂ ਦੇ ਕਰ ਲਏ ਜਿੱਦਾਂ ਮੈਂ ਤੁਹਾਨੂੰ ਦੱਸਿਆ ਯਾਰ ਕਿ ਸਤਿੰਦਰ ਜੈਨ ਜੀ ਨੂੰ 2 ਸਾਲ ਦੇਰ ਚ ਰੱਖ ਕੇ ਜਾਦੇ ਕਿੱਡੇ ਵੱਡੇ ਜੁਮੇਦ ਬੰਦੇ ਦੋ ਸਾਲ ਬਾਅਦ ਸੀਬੀਆਈ ਨੇ ਕਹਿਤਾ ਜੀ ਅੰਦਰ ਦੇ ਖਾਤ ਕੋਈ ਸਬੂਤ ਨਹੀਂ ਏ ਕੀ ਆ ਜੀ ਇਦਾਂ ਦੇ ਇੱਕ ਦੂਦ ਹੋਣ ਕੇ ਚੁੱਕ ਕੇ ਕੇ ਮੁੱਖ ਮੰਤਰੀ ਨੂੰ ਬਰੋਧੀ ਤੇ ਦਲ ਨੂੰ ਅੰਦਰ ਦੇ ਦੇਣਗੇ ਕਿਸੇ ਨੂੰ ਹੋਰ ਨਾ ਅੰਦਰ ਦੇ ਕੇ ਮੁੜ ਕੇ ਦੋ ਤਿੰਨ ਮਹੀਨੇ ਬਾਅਦ ਕਹਿ ਦਿੰਦੇ ਕਿ ਕੋਈ ਸਬੂਤ ਨਹੀਂ ਅਗਲੇ ਦਾ ਕਹਿ ਕੇ ਖਤਮ ਕਰਤਾ ਇਹ ਕੰਮ ਕਿਵਾ ਜਿਹੜੇ ਦਿਖਾ ਦਿੰਦੇ ਨੇ ਕਿ ਪੰਜਾਬ ਸਰਕਾਰ ਲੱਖ ਲਾ ਰਹੀ ਹੈ ਜਿਹੜੇ ਜਿਹੜਾ ਜਿਹੜਾ ਅਸੀਂ ਪੇਸ਼ ਜੇ ਅਸੀਂ ਕਹਿੰਦੇ ਆ ਪਹਿਲੀ ਗੱਲ ਤੇ ਇਦਾਂ ਦੀ ਗੱਲ ਨਹੀਂ ਦੂਜੀ ਗੱਲ ਆ ਜਿਹੜਾ ਸਟੇਟਾਂ ਤੋਂ ਪੈਸਾ ਆ ਰਿਹਾ ਉਹ ਸਭ ਜੀਐਸਸੀ ਦਾ ਆ ਰਿਹਾ ਸਾਡੀ ਜੀਐਸਸੀ ਦਾ ਆ ਰਿਹਾ ਅਸੀਂ ਹਰ ਮਹੀਨੇ ਭਰਦੇ ਆ ਅਸੀਂ ਟੈਕਸ ਦਿੰਨੇ ਆ ਪੈਸਾ ਕੋ ਉਹ ਤੋਂ ਬੀਜੇਪੀ ਦੇ ਦਫ਼ਤਰ ਤੋਂ ਥੋੜਾ ਆ ਰਿਹਾ ਸਾਡਾ ਭੇਜਿਆ ਬਹਾ ਆ ਰਿਹਾ ਸਰ ਪਾਓ ਬੀਜੇਪੀ ਵਾਲੇ ਆਪਣੇ ਦਫ਼ਤਰ ਭੇਜਦੇ ਆ ਕੇਂਦਰ ਸਰਕਾਰ ਤੋਂ ਪੈਸਾ ਆ ਰਿਹਾ ਤੇ ਸਾਡਾ ਜਾਂਦਾ ਇਥੋਂ ਸਾਡਾ ਹੀ ਬਹਾ ਵਾਪਸ ਹੁੰਦਾ ਸਾਡਾ ਬਹਾ ਹੀ ਆ ਕੇ ਲੋਕਾਂ ਲਈ ਲਾਗੂ ਹੁੰਦਾ ਸਮਝੇ ਕਿ ਦੀ ਗੱਲ ਇਸ ਕਰਕੇ ਇੰਨਾ ਦੀ ਕੋਈ ਗੱਲ ਨਹੀਂ ਕੀ ਕੇਂਦਰ ਸਰਕਾਰ ਦੀਆਂ ਸਕੀਮਾਂ ਜੇ ਲਾਗੂ ਕਰਨੀਆਂ ਤੇ ਸਟੇਟ ਗਵਰਨਮੈਂਟਾਂ ਦੇ ਰਾਈ ਕੇਂਦਰ ਸਰਕਾਰ ਕਰੇ ਨਾ ਕਿ ਪੰਜਾਬ ਦੇ ਵਿੱਚ ਬੀਜੇਪੀ ਦੇ ਬੰਦੇ ਜਾ ਕੇ ਕੈਂਪ ਲਾਉਣ ਕੇ ਇਹਨੂੰ ਕੈਂਪ ਲਾ ਕੇ ਕੀ ਕਰ ਰਿਹਾ ਜੀ ਕਿਸ ਦੇ ਬੈਂਕ ਦੀ ਬੈਂਕ ਦੀ ਜਾਣਕਾਰੀ ਲੈ ਰਹੇ ਅਧਾਕਾਡ ਲੈ ਰਹੇ ਉਹ ਕਹਿੰਦੇ ਐਮਐਲਏ ਨਾਲ ਬਾਦੋ ਆ ਜਿਹੜੀ ਅਫਸਰਾਂ ਦੀ ਪੰਜਾਬ 'ਚ ਫੌਜ ਭਰਤੀ ਕੀਤੀ ਹੈ ਗੱਲ ਹੀ ਕੀਤੀ ਹੈ ਆ ਜਿਹੜੇ ਅਫਸਰ ਇੰਨੇ ਲਾਇਆ ਬੀਡੀਓ ਡੀਡੀਪੀਓ ਤਹਿਸੀਲਦਾਰ ਪਟਵਾਰੀ ਇਹ ਕਦ ਲਈ ਸਕੀਮਾਂ ਹੀ ਲਾਗੂ ਕਰਦੇ ਜਿੱਥੇ ਸਾਡੀ ਲੋੜ ਹੋਏਗੀ ਜਾਵਾਂਗੇ ਪਰ ਜਿਹੜੀਆਂ ਸਰਕਾਰਾਂ ਦੀਆਂ ਇਹ ਸਕੀਮਾਂ ਉਹ ਅਫਸਰ ਲਾਗੂ ਕਰਦੇ ਆ ਡੀਸੀ ਐਸਐਮ ਇਹ ਲਾਗੂ ਕਰਦੇ ਆ ਨਾ ਕਿ ਬੀਜੇਪੀ ਵਾਲੇ ਲਾਗੂ ਕਰਦੇ ਆ ਸਮਝਦੇ ਕਿ ਨਹੀਂ ਗੱਲ ਇਹ ਸਕੀਮਾਂ ਲਾਗੂ ਹੋ ਰਹੀਆਂ ਜਾਂ ਇਲੈਕਸ਼ਨ ਲਾਗੂ ਰਹੇ ਨੇ ਕਿ ਇਲੈਕਸ਼ਨ ਜਿਹੜੇ ਆ ਰਹੀਆਂ ਲਖਣ ਦੇਰੇ ਲੋਕਾਂ ਨੂੰ ਜਿਹੜਾ ਉਹ ਝੂਠ ਬੋਲਿਆ ਜਾ ਰਿਹਾ ਬੇਕੂਬੜਾਉਂਦੀ ਕੋਸ਼ਿਸ਼ ਕੀਤੀ ਜਾਦੀ ਹੈ ਕੋਈ ਇਦਾਂ ਦੀ ਸਕੀਮ ਨਹੀਂ ਕੁਛ ਨਹੀਂ ਹੈ ਪਰ ਮਾੜੀ ਗੱਲ ਜਿਹੜੀ ਖਤਰਨਾਕ ਹੈ ਕਿ ਜੇ ਮੇਰੇ ਕੋਲ ਕੋਈ ਬੈਂਕ ਦੀ ਜਾਣਕਾਰੀ ਲੈ ਲੈਂਦਾ ਮੇਰੇ ਕੋਲ ਕੋਈ ਆਧਾਰ ਕਾਰਡ ਲੈ ਲੈਂਦਾ ਮੇਰੀ ਫੈਮਿਲੀ ਦੀ ਜਾਣਕਾਰੀ ਲੈ ਲੈਂਦਾ ਉਹਨੂੰ ਜਿੱਥੇ ਮੱਦੀ ਯੂਜ਼ ਕੀਤਾ ਜਾ ਸਕਦਾ ਇਹ ਤਾਂ ਵਾਕਈ ਹੁੰਦਾ ਕੋਈ ਜੈਂਪ ਲਾ ਕੇ ਤੁਮੇ ਚ ਤਾਂ ਵਾਕੀ ਨਜ਼ਰ ਨਹੀਂ ਦੇਖ ਨਜ਼ਰ ਆ ਰਿਹਾ ਸਰ ਲੋਕਾਂ ਨੂੰ ਸਤਾਈ ਦੀ ਮੋਟਾ ਲਈ ਕਹਦੇ ਗਲਤ ਨਜ਼ਰ ਇਹ ਵੀ ਆ ਰਿਹਾ ਗਰੀਬ ਤੈਨੂੰ ਪੜ ਬੰਦਾ ਜਿਹੜਾ ਉਹਦੇ ਕੋ ਬੈਂਕ ਦੀ ਯਾਦ ਉਹਦੀ ਜਾਣਕਾਰੀ ਲੈਦੇ ਬਿਲਕੁਲ ਇੰਪੋਰਟੰਟ ਬੰਦੇ ਨੂੰ ਕਹਿੰਦੇ ਆਪਣੀ ਬੈਂਕ ਦੀ ਕਾਪੀ ਲਾ ਕੇ ਆ ਉਹ ਕੋ ਮਤਲਬ ਏਟੀਐਮ ਉਹਦਾ ਆਧਾਰਡ ਕਾਰਡ ਸੁਝੀਆਂ ਚੀਜ਼ਾਂ ਲਈਆਂ ਜਾਂ ਜਾਂਦੀਆਂ ਇਹ ਗਲਤੀ ਆ ਸਰ ਕਿਸ ਦੀ ਮਤਲਬ ਜਿਹੜੀ ਜਾਤੀ ਜਿਹੜੀ ਨਿੱਜੀ ਜਾਣਕਾਰੀ ਹੈ ਬੈਂਕਾਂ ਦੇ ਘਰਾਂ ਦੀ ਲੈਣੀ ਉਹ ਬਿਲਕੁਲ ਗਲਤ ਹੈ